ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਅਨੁਸਾਰ ਆਮ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਨਾਲ ਸੰਬੰਧਿਤ ਕੰਮ ਘਰ ਬੈਠੇ ਹੀ ਕਰਵਾਉਣ ਦੀ ਸਹੂਲਤ ਪ੍ਰਦਾਨ ਕਰਨ ਦੇ ਮੰਤਵ ਨਾਲ ਸ਼ਹਿਰ ਦੇ ਵੱਖ-ਵੱਖ ਖੇਤਰਾਂ ਵਿੱਚ ਲੋਕ ਸੇਵਾ ਕੈਂਪਾਂ ਦੀ ਲੜੀ ਦੀ ਆਰੰਭਤਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਕਰਵਾਈ ਗਈ। ਇਸ ਦੌਰਾਨ ਉਨਾਸੀ ਆਰਪੀ ਕਲੋਨੀ, ਅਰਬਨ ਅਸਟੇਟ, ਚਾਚੋਕੀ ਅਤੇ ਸੰਤ ਨਗਰ ਦੇ ਲੋਕਾਂ ਦੀ ਸਹੂਲਤ ਲਈ ਲਗਾਏ ਗਏ ਕੈਂਪਾਂ ਦੇ ਕੰਮ ਦਾ ਜਾਇਜ਼ਾ ਵੀ ਲਿਆ ਅਤੇ ਤਸੱਲੀ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਸਰਦਾਰ ਮਾਨ ਨੇ ਦੱਸਿਆ ਕਿ ਪਹਿਲਾਂ ਪੇਂਡੂ ਖੇਤਰ ਵਿੱਚ ਰੋਜ਼ਾਨਾ ਕੈਂਪ ਲਗਾ ਕੇ ਚਾਰ-ਚਾਰ ਪਿੰਡਾਂ ਨੂੰ ਕਵਰ ਕੀਤਾ ਗਿਆ, ਜਿੱਥੇ ਹਜ਼ਾਰਾਂ ਲੋਕਾਂ ਨੇ ਇਨ੍ਹਾਂ ਕੈਂਪਾਂ ਦਾ ਭਰਪੂਰ ਲਾਹਾ ਲਿਆ। ਹੁਣ ਸ਼ਹਿਰੀ ਖੇਤਰ ਵਿੱਚ ਵੀ ਵਾਰਡ ਪੱਧਰ ਤੇ ਚਾਰ-ਚਾਰ ਇਲਾਕੇ ਕਵਰ ਕੀਤੇ ਜਾਣਗੇ। ਉਨ੍ਹਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਮੁੱਖ ਮੰਤਰੀ ਮਾਨ ਸਰਕਾਰ ਦੀ ਇਸ ਮੁਹਿੰਮ ਦਾ ਵੱਧ ਤੋਂ ਵੱਧ ਲਾਭ ਉਠਾਉਣ। ਇਸ ਦੌਰਾਨ ਸੰਯੁਕਤ ਕਮਿਸ਼ਨਰ ਕੁਲਪ੍ਰੀਤ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰੇਕ ਕੈਂਪ ਵਿੱਚ ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ ਬਣਾਉਣ ਜਾਂ ਸੋਧ, ਜਾਤੀ ਸਰਟੀਫਿਕੇਟ, ਪੈਨਸ਼ਨ ਸਕੀਮ ਦੇ ਲਾਭ, ਵਿਆਹ ਰਜਿਸਟ੍ਰੇਸ਼ਨ, ਅਪੰਗਤਾ ਸਰਟੀਫਿਕੇਟ, ਫਰਦ ਆਦਿ ਸਮੇਤ ਚੁਤਾਲੀ ਪ੍ਰਕਾਰ ਦੀਆਂ ਸਹੂਲਤਾਂ ਦਾ ਲਾਭ ਉਠਾਇਆ ਜਾ ਸਕਦਾ ਹੈ।
ਆਪ ਦੀ ਸਰਕਾਰ ਆਪ ਦੇ ਦਰਬਾਰ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜਿਹੜੇ ਇਲੈਕਸ਼ਨ ਦੌਰਾਨ ਵਾਅਦੇ ਕੀਤੇ ਸਨ, ਉਹਨਾਂ ਨੇ ਅੱਜ ਬੜੀ ਖੁਸ਼ੀ ਹੈ ਕਿ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਮੇਰੇ ਪਾਸ ਇੱਕ ਪੇਪਰ ਹੈ, ਮੇਰੇ ਹੱਥ ਵਿੱਚ ਹੈ। ਚੁਤਾਲੀ ਸਰਟੀਫਿਕੇਟਸ ਜਿਹੜੀਆਂ ਹੈਗੀਆਂ ਨੇ, ਔਨ the table ਸਾਨੂੰ ਮਿਲ ਰਹੀਆਂ ਨੇ ਔਰ ਇੱਕ ਮਹੀਨਾ ਤਕਰੀਬਨ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਹੈ, ਰੂਰਲ ਵਿੱਚ ਸਾਡੀ ਸੇਮ ਕੈਂਪ ਲੱਗਦੇ ਰਹੇ ਨੇ। ਉਹਨਾਂ ਦੀਆਂ ਪ੍ਰੋਬਲਮ ਜਿਹੜੀਆਂ ਉਹਨਾਂ ਦੀਆਂ ਸੰਬੰਧਿਤ ਪਿੰਡਾਂ ਪ੍ਰੋਬਲਮਸ ਹੈ, ਉਹ ਨਹੀਂ ਹੋ ਗਈਆਂ, ਪੰਚਾਇਤ ਦੀਆਂ ਪ੍ਰੋਬਲਮ ਸਾਰਟ ਆਊਟ ਹੋ ਗਈਆਂ, ਉਹ ਵੀ ਸਾਡੇ ਪਾਸ ਆ ਗਈਆਂ ਔਰ ਹਰ ਤਰ੍ਹਾਂ ਦੇ ਸਰਟੀਫਿਕੇਟ ਜਿਹਨੂੰ ਵਿੱਚ ਨੋਟਡ ਨੇ ਚੁਤਾਲੀ ਸਰਵਿਸ ਦੇ ਵਿੱਚ, ਉਹਨਾਂ ਨੂੰ ਇੱਥੇ ਮੌਕੇ ਤੇ ਬਣਾਉਣਾ। ਹਾਂ, ਕੋਈ ਐਸੀ ਕਿ ਜਿਸ 'ਚ ਕੋਈ ਕਿਸੇ ਚੀਜ਼ ਕਮੀ ਹੈ। ਇਹ ਕੈਂਪ ਜਿਹੜੇ ਨੇ, ਇਹ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਤਿੰਨ ਘੰਟੇ ਦਾ ਟਾਈਮ ਹੈਗਾ, ਕਿਉਂਕਿ ਜਦੋਂ ਕੈਂਪ ਜਿਹੜਾ ਲੱਗਣਾ, ਉਹ ਇੱਕ ਪਿੰਡ ਦੇ ਵਿੱਚ ਹੀ ਲੱਗਣਾ ਵੀ ਉਹ ਹੀ can avail the chance ਕਿ ਉਹ ਮੁੜ ਕੇ ਵੀ ਉਸ ਨੂੰ ਕਲੈਕਟ ਕਰਕੇ ਜਾਂ ਇੱਥੋਂ ਬਣਾ ਕੇ ਕਰ ਸਕਦਾ। ਜਿੰਨੇ ਡਿਪਾਰਟਮੈਂਟਸ ਨੇ ਚੁਤਾਲੀ ਸਰਵਿਸ ਨੂੰ ਕੈਂਪ ਕਰਦੇ ਨੇ, ਉਹ ਸਾਰੇ ਪ੍ਰੈਜ਼ੈਂਟ ਨੇ ਔਰ ਇਹਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਜੋ ਮੇਰਾ ਐਕਸਪੀਰੀਅੰਸ ਹੈ ਇਕਾਨਵੇਂ ਵਿਲੇਜ ਦਾ, ਉਹਦੇ ਵਿੱਚ ਕੋਈ ਵੀ ਐਸੀ ਸਾਨੂੰ ਪ੍ਰੋਬਲਮ ਨਹੀਂ ਆਈ ਜਾਂ ਕਿ ਕੋਈ ਬੰਦਾ ਐਸਾ ਨਾਰਾਜ਼ ਹੋ ਕੇ ਗਿਆ ਹੋਵੇ ਜਾਂ ਕਿਸੇ ਨੂੰ ਪ੍ਰੋਪਰ ਸਰਵਿਸ ਨਾ ਮਿਲੀ ਹੋਵੇ। ਇਕੱਲੇ ਇਕੱਲੇ ਕੋਲ ਜਾ ਕੇ ਮੈਂ ਧੰਨਵਾਦ ਧੰਨਵਾਦ ਕਰਦਾ ਅਫੀਸਰ ਦਾ, ਜਿਹੜੇ ਕੰਸਰਨ ਕਰਮਚਾਰੀ ਨੇ। ਰੀਅਲੀ ਅੱਜ ਮੇਰੇ ਮਨ 'ਚ ਉਹਨਾਂ ਲਈ ਬੜਾ, ਕਿਉਂਕਿ ਉਹਨਾਂ ਦਾ ਮੈਂ ਧੰਨਵਾਦੀ ਇਸ ਕਰਕੇ ਮਨ 'ਚ ਮੇਰੇ 'ਚ ਪਿਆਰ ਹੈ ਕਿ ਉਹਨਾਂ ਨੇ ਅਹ, ਇੱਕ ਮਹੀਨੇ ਕਿਹਦਾ ਕਿਸ ਤਰ੍ਹਾਂ ਬੜੇ ਪੇਸ਼ੈਂਟ ਦੇ ਨਾਲ ਉਹਨਾਂ ਨੂੰ ਕੰਮ ਕੀਤਾ, ਡਿਫਰੈਂਟ ਡਿਫਰੈਂਟ ਲੋਕਾਂ ਨੂੰ ਮਿਲ ਕੇ, ਡਿਫਰੈਂਟ ਡਿਫਰੈਂਟ ਪੰਚਾਇਤਾਂ ਨੂੰ ਮਿਲ ਕੇ, ਉਹਨਾਂ ਦੇ ਵੱਖਰੇ ਵੱਖਰੇ ਸਵਾਲਾਂ ਨੂੰ ਫੇਸ ਕਰਕੇ ਔਰ ਉਹਨਾਂ ਵਿੱਚ ਅਸੀਂ ਆਪ ਵੀ ਬੈਠ ਬੈਠ ਕੇ ਕਿਸੇ ਤਰੀਕੇ ਨਾਲ ਮੈਰਿਜ ਸਰਟੀਫਿਕੇਟ ਜਿਹੜਾ ਹੈ, ਇਸ ਦਾ ਬਹੁਤ ਵੱਡਾ ਪ੍ਰੋਸੀਜਰ ਹੈ। ਇਹ ਬਹੁਤ ਈਜ਼ੀ ਤਰੀਕੇ ਦੇ ਨਾਲ ਤੁਸੀਂ ਹਰ ਸਰਵਿਸ ਇਸ ਤੋਂ ਪ੍ਰਾਪਤ ਕਰ ਸਕਦੇ ਹੋ। ਜਿਹੜੇ ਸਾਡੇ ਇੰਚਾਰਜ ਨੇ ਵਾਰਡ ਦੇ, ਉਹ ਆਪ ਨੇ ਲੱਗੇ ਹੋਏ ਨੇ, ਹਰ ਤਰੀਕੇ ਦੀ ਹੈਲਪ ਕਰਦੇ ਨੇ ਔਰ ਮੈਂ ਸਭ ਦਾ ਧੰਨਵਾਦੀ ਹਾਂ ਕਿ ਤੁਸੀਂ ਇਸ ਸਰਵਿਸ ਨੂੰ, ਗਵਰਨਮੈਂਟ ਦੀ, ਸਰਪੰਚ ਮਾਨ ਦੀ ਸਰਵਿਸ ਨੂੰ ਦੇਖੋ ਔਰ ਤੁਸੀਂ ਦੇਖੋਗੇ you get relief.